ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਆਪਣੇ ਨੂੰ। ਤੇ ਇੱਕ ਆ ਝੋਟੀ ਆ ਪਿੰਡ ਮਸਤਕੋਟ, ਜ਼ਿਲ੍ਹਾ ਗੁਰਦਾਸਪੁਰ, ਤੇ ਚਾਰ ਪੰਜ ਵਾਰੀ ਤੋਂ ਰਿਪੀਟਰ ਹੀ ਪਹਿਲਾਂ ਝੋਟੀ ਏ, ਤੇ ਪਹਿਲਾਂ ਸੀਮਨ ਸੂਮਨ ਲਾਏ ਸੀ ਉਹਨਾਂ ਨੇ, ਤੇ ਅੱਜ ਮਤਲਬ ਢਾਈ ਤਿੰਨ ਮਹੀਨਿਆਂ ਦੇ ਕਰੀਬ, ਮਤਲਬ ਹਨਾ, ਤੇ ਮਤਲਬ ਤਿੰਨ ਚਾਰ ਮਹੀਨੇ, ਚਾਰ ਕੁ ਮਹੀਨੇ ਮੇਰੇ ਹਿਸਾਬ ਨਾਲ, ਉਹ ਚੱਕ ਕਿੰਨਾ, ਚਾਰ ਮਹੀਨੇ ਹੋ ਗਏ ਜੇ, ਪੰਜ ਮਹੀਨੇ, ਪੰਜ ਮਹੀਨੇ ਹੋ ਗਏ ਆ ਹਨਾ।
ਪੰਜ ਹੋ ਗਏ ਪੰਜ ਪੰਜ ਤਰੀਕ ਨੂੰ ਪੰਜ ਹੋ ਜਾਣੇ।
ਤੇ ਚਲੋ ਮਿਹਰ ਆ ਸੱਚੇ ਪਾਤਸ਼ਾਹ ਦੀ, ਉਹਦੀ ਕਿਰਪਾ ਵਾ ਕਿ ਝੋਟੀ ਗੱਭਣ ਨਿਕਲ ਆਈ ਆ ਰਿਪੀਟਰ ਹੀ ਚਾਰ ਪੰਜ ਵਾਰੀ ਤੋਂ। ਤਾਂ ਕੀ ਕਹਿਣਾ ਚਾਹੋਗੇ, ਸਹੀ ਗੱਲ ਆ ਨਾ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹ ਡਾਕਟਰ ਸਾਹਿਬ ਬਹੁਤ ਵਧੀਆ ਨੇ ਅਤੇ ਇਹਨਾਂ ਨੂੰ ਰੱਬ ਹੋਰ ਤਰੱਕੀ ਬਖਸ਼ੇ ਬਹੁਤ ਸਾਰਾ।
ਹਾਂਜੀ। ਤੇ ਖੁਸ਼ ਆ ਕੰਮ ਤੋਂ ਇਹ ਵਾਲੇ?
ਹਾਂਜੀ, ਬਹੁਤ ਖੁਸ਼ ਹਾਂ ਅਸੀਂ, ਧੰਨਵਾਦ ਆ।
ਤੇ ਡੇਢ ਸੌ ਰੁਪਈਆ ਟੀਕੇ ਦਾ ਲੈਂਦਾ ਰਿਹਾ ਨਾ?
ਹਾਂ, ਡੇਢ ਸੌ ਲੈਂਦਾ ਰਿਹਾ, ਵੱਧ ਨਹੀਂ ਲਏ ਪੈਸੇ ਨੇ।
ਇਹ ਵੇਖੋ ਦਿਹਾੜੀਦਾਰ ਬੰਦੇ ਨੇ ਜਿਨ੍ਹਾਂ ਦੀ ਝੋਟੀ, ਬੜੀ ਖੁਸ਼ੀ ਹੁੰਦੀ ਆ ਕਿ ਗੱਭਣ ਨਿਕਲ ਆਉਂਦੀ ਆ ਹਨਾ, ਭਾਵੇਂ ਚਾਰ ਪੰਜ ਵਾਰੀ ਤੋਂ ਰਿਪੀਟਰ ਹੋਏ, ਭਾਵੇਂ ਜਿੱਦਾਂ ਮਰਜ਼ੀ ਆ, ਪਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਜਾਨਵਰ ਗੱਭਣ ਨਿਕਲਦਾ ਵਾ। ਹੋਰ ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ ਬਾਰੇ, ਦੱਸੋ ਫਿਰ।
ਹੁਣ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਰੱਬ ਇਹਨੂੰ ਬਹੁਤ ਸਾਰੀ ਤਰੱਕੀ ਬਖਸ਼ੇ, ਵੱਧ ਵੱਧ ਤੋਂ ਵੱਧ ਲੋਕ ਇਹਨੂੰ ਮਤਲਬ ਸੱਦਣ, ਇਹਨੂੰ ਵੱਧ ਵੱਧ ਚੜ੍ਹ ਕੇ ਇਹਨੂੰ ਸੱਦਣ।
ਹਾਂਜੀ ਹਾਂਜੀ ਹਾਂਜੀ
ਡਾਕਟਰ ਸਾਹਿਬ ਬਹੁਤ ਵਧੀਆ ਨੇ, ਹੱਥ ਵੀ ਇਹਨਾਂ ਦਾ ਠੀਕ ਆ ਅਤੇ ਪੈਸੇ ਵੀ ਹਿਸਾਬ ਨਾਲ ਜਾਇਜ਼ ਲੈਂਦੇ, ਛਿੱਲ ਨਹੀਂ ਲਾਉਂਦੇ।
ਹਾਂਜੀ। ਹਾਂ ਚਲੋ, ਬਾਕੀ ਡਾਕਟਰਾਂ ਨਾਲੋਂ ਫਰਕ ਹੈਗਾ ਆਪਣਾ ਕਿ ਨਹੀਂ?
ਅਸੀਂ ਹਾਂਜੀ, ਬਹੁਤ ਫਰਕ ਆ ਤੁਹਾਡਾ, ਹੱਥ ਵੀ ਠੀਕ ਆ ਪਰ ਫਰਕ ਵੀ ਜ਼ਿਆਦਾ।
ਤੇ ਬ ਤੇ ਖੁਸ਼ ਆ ਮਤਲਬ ਇਹ ਚੀਜ਼ ਤੋਂ?
ਹਾਂਜੀ ਹਾਂਜੀ, ਖੁਸ਼ ਹਾਂ ਅਸੀਂ।
ਖੁਸ਼ ਆ ਨਾ ਕਿ ਮਤਲਬ ਵੇਖੋ।
ਰੱਬ ਤੈਨੂੰ ਬਹੁਤ ਤਰੱਕੀ ਬਖਸ਼ੇ।
ਹਾਂ ਹਾਂਜੀ ਹਾਂਜੀ, ਚਲੋ ਮਿਹਰ ਕਰੇ ਸੱਚੇ ਪਾਤਸ਼ਾਹ ਕਿ ਜਿਹਨੇ ਮਤਲਬ ਇਹ ਕੱਖਾਂ ਤੋਂ ਇੱਕ ਲੱਖਾਂ ਦਾ ਜਾਨਵਰ ਬਣ ਜਾਂਦਾ, ਕਿਉਂਕਿ ਚਾਰ ਪੰਜ ਵਾਰੀ ਤੋਂ ਰਿਪੀਟਰ ਦੁ ਦੁਖੀ ਹੁੰਦੇ ਆ ਫਿਰ ਵੀ, ਕਿਉਂਕਿ ਇਹ ਦਿਹਾੜੀਦਾਰ ਬੰਦੇ ਨੇ ਵਿਚਾਰੇ, ਅਤੇ ਜਦੋਂ ਇਹ ਜਾਨਵਰ ਗੱਭਣ ਨਿਕਲ ਆਉਂਦਾ ਵਾ ਤਾਂ ਬੜੀ ਖੁਸ਼ੀ ਹੁੰਦੀ ਆ। ਅਤੇ ਮੈਂ ਇਹਨਾਂ ਨੂੰ ਥੋੜ੍ਹੇ ਦੇ ਵਿੱਚ ਕਰਕੇ।
ਅਸੀਂ ਤਾਂ ਦੋ ਤਿੰਨ ਵਾਰੀ ਵੇਚਣੇ ਵੀ ਲਾਈ ਆ, ਪਰ ਇਹ ਆ ਵੀ ਇਹ ਪ੍ਰਭੂ ਦੀ ਯੋਜਨਾ ਸੀ, ਸਾਡੇ ਕੋਲ ਰਹਿਣੀ ਸੀ।
ਹਾਂਜੀ ਹਾਂਜੀ।
ਅਤੇ ਕੋਈ ਤੁਹਾਡਾ ਵੀ ਧੰਨਵਾਦ ਆ ਜਿਹੜਾ ਆਣ ਕੇ ਤੁਹਾਨੂੰ।
ਚਲੋ ਉਹਦਾ ਪ੍ਰਭੂ ਦਾ ਤੁਹਾਡੇ ਦਾ, ਵੇਖੋ ਜੇ ਮੈਨੂੰ ਜੇ ਮੈਨੂੰ ਤੁਹਾਡੇ ਕੋਲ ਭੇਜਣਾ, ਉਹਨੇ ਭੇਜਣਾ ਅਤੇ ਉਹਨੇ ਹੀ ਕਰਾਉਣਾ ਵਾ ਇਹ ਕੰਮ, ਅਤੇ ਉਹਨੇ ਕਰਾ ਦਿੱਤਾ ਵਾ।
ਆਹੋ, ਹਾਂਜੀ, ਬਸ ਬਸ, ਹਾਂਜੀ ਹਾਂਜੀ
ਅਤੇ ਬਾਕੀ ਚਲੋ ਕਿਰਪਾ ਲਾ ਲਈਏ ਜੋ ਮਰਜ਼ੀ, ਬਾਕੀ ਬਹੁਤ ਸੋਹਣੀ ਝੋਟੀ ਆ, ਵਧੀਆ ਵਾ, ਖੁਸ਼ੀ ਹੋਈ ਆ, ਤਾਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਹੈ ਨਾ।
ਹਾਂਜੀ ਹਾਂਜੀ
ਅਤੇ ਕਿਉਂਕਿ ਆਪਾਂ ਨੂੰ ਵੀ ਇਹ ਚੀਜ਼ ਦੀ ਖੁਸ਼ੀ ਹੁੰਦੀ ਆ ਜਦੋਂ ਜਾਨਵਰ ਬਣ ਜਾਂਦਾ ਰਿਪੀਟਰ ਹੈ ਨਾ।
ਹਾਂਜੀ ਹਾਂਜੀ
ਅਤੇ ਬਾਕੀ ਵਧੀਆ ਕੰਮ ਕਰ ਰਿਹਾ ਨਾ ਮੁੰਡੇ ਦਾ, ਅਤੇ ਖੁਸ਼ ਆ ਇਹ ਚੀਜ਼ ਤੋਂ ਹੈ ਨਾ।
ਹਾਂਜੀ ਹਾਂਜੀ, ਵਧੀਆ ਜੀ। ਹਾਂਜੀ, ਬਹੁਤ ਖੁਸ਼ ਸਾਡਾ ਪਰਿਵਾਰ ਵੀ ਖੁਸ਼ ਆ, ਅਸੀਂ ਵੀ ਖੁਸ਼ ਆ।
ਅਤੇ ਵੇਖੋ ਇਹ ਚੀਜ਼ ਦੀ ਜਦੋਂ ਦਿਹਾੜੀਦਾਰ ਬੰਦੇ ਦਾ ਜਾਨਵਰ ਨਿਕਲਦਾ ਤਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ? ਵੇਖੀ ਕਲਿੱਪ ਤੁਸੀਂ? ਇਹ ਵੀਰੋ ਵੇਖੋ, ਆਪਣਾ ਮੇਨ ਵੀਡੀਓ ਬਣਾਉਣ ਦਾ ਇਹੋ ਹੀ ਹੈ ਕਿ ਯਾਰ ਜਿੰਨੀ ਹੁੰਦੀ ਹੈ ਗਰੀਬ ਦੀ, ਦਿਹਾੜੀਦਾਰ ਦੀ ਹੈਲਪ ਵੀ ਕਰੀਦੀ ਹੈ। ਉਹਨੇ ਤਿੰਨ ਚਾਰ ਵਾਰੀ, ਚਾਰ ਵਾਰੀ ਉਹਨੇ ਪਹਿਲਾਂ ਕਿਸੇ ਕੋਲ ਸੀਮਨ ਲਵਾਇਆ ਸੀ, ਅਤੇ ਅੱਜ ਤੁਹਾਡੇ ਭਰਾ ਨੇ ਗੱਭਣ ਕਰਤੀ ਹੈ। ਚਲੋ ਲੇਟ ਪਹੁੰਚੀ ਦਾ ਚੱਕ ਚੁੱਕ ਵਿਚਾਰੇ ਫੋਨ ਫਾਨ ਕਰਦੇ, ਜਾਇਆ ਨਹੀਂ ਜਾਂਦਾ, ਤੇ ਚੈੱਕ ਕਰਾ ਲੈਂਦੇ ਨੇ, ਫਿਰ ਆਪਣੀ ਫਰਜ਼ ਸਮਝ ਕੇ ਫੋਨ ਕਰਦੇ ਨੇ ਕਿ ਆਓ ਢਿੱਲੋਂ ਸਾਹਿਬ, ਤੁਹਾਡੀ ਮਿਹਨਤ ਦਾ ਮੁੱਲ ਮੁੜ ਗਿਆ। ਤੇ ਗਰੀਬ ਦਿਹਾੜੀਦਾਰ ਦੇ ਨਾਲ ਖੜ੍ਹਨ ਦਾ ਆਪਣਾ ਫਰਜ਼ ਆ, ਤੇ ਮੈਂ ਖੜ੍ਹਦਾ ਆਉਣ ਡਿਆ ਤੁਹਾਡੇ ਸਾਹਮਣੇ, ਉਹਨਾਂ ਨੇ ਦੱਸਿਆ ਵਾ ਜੋ ਵੀ ਆ, ਤੇ ਬੜੀ ਵੱਡੀ ਗੱਲ ਹੁੰਦੀ ਆ ਵੀਰ ਜੀ। ਚਲੋ ਸੇਵਾ ਕਰਨ ਡੇ ਆ, ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ ਮੇਰੇ ਭਰਾ, ਹੈ ਨਾ। ਬਹੁਤੀ ਗੱਲ ਨਹੀਂ ਕਰਨੀ ਆਪਾਂ, ਤੇ ਆਪਣਾ ਫਰਜ਼ ਆ ਮਾੜੇ ਨਾਲ, ਗਰੀਬ ਨਾਲ, ਦਿਹਾੜੀਦਾਰ ਨਾਲ ਖੜ੍ਹਨਾ। ਤੇ ਉਹਦੀ ਰਿਪੀਟਰ ਜ਼ਿਆਦਾਤਰ ਮੇਰੀਆਂ ਜਿੰਨੀਆਂ ਵੀ ਲਿਸਟ ਆ, ਮੇਰੀ ਸਪੈਸ਼ਲ ਲਿਸਟ ਮੈਂ ਬਣਾਉਣੀ ਆ, ਇੱਕ ਟੋਪ ਦੀ ਲਿਸਟ ਬਣਾਉਣੀ ਆ ਇਹ ਵੀਡੀਓ ਦੀ। ਬਾਕੀ ਇਹ ਕਿ ਭਰਾਵੋ, ਜਿੰਨੀਆਂ ਮੇਰੀਆਂ ਵੀਡੀਓ ਜ਼ਿਆਦਾਤਰ ਗਰੀਬ ਦਿਹਾੜੀਦਾਰਾਂ 'ਤੇ ਹੋਣਗੀਆਂ। ਮੈਂ ਕਿਸੇ ਤਗੜੇ ਦੀ ਰਿਪੀਟਰ ਗੱਭਣ ਕਰਕੇ ਵੀਡੀਓ ਨਹੀਂ ਪਾਈ। ਬਾਬੇ ਦੀ ਮਿਹਰ ਨਾਲ ਬੜੀਆਂ ਵੀਡੀਓ ਆ ਰਹੀਆਂ ਨੇ, ਬਾਹਰੋਂ ਵੀ ਆ ਰਹੀਆਂ ਨੇ, ਜਿਨ੍ਹਾਂ ਦਾ ਫੋਨ 'ਤੇ ਗੱਭਣ ਕੀਤੀਆਂ ਨੇ। ਤੁਸੀਂ ਮੇਰੇ ਭਰਾ ਸਪੋਰਟ ਕਰੋ, ਲਾਈਕ ਕਰੋ, ਤੇ ਆਪਾਂ ਹਰੇਕ ਮਾੜੇ ਨਾਲ ਬੰਦੇ ਨਾਲ ਖੜ੍ਹੇ ਹਾਂ। ਸੌ ਡੇਢ ਸੌ ਡੇਢ ਸੌ 'ਚ ਗੱਭਣ ਕਰਕੇ ਉਹ ਮਾਰੀ ਦੀ ਰਿਪੀਟਰ, ਕਿਰਪਾ ਵਾ ਉਹਦੀ, ਉਹਦਾ ਨਾਂ ਲਈਦਾ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਤੇ ਬਾਕੀ ਜਿਹਦਾ ਰੱਬ ਜਿਹਨੂੰ ਕੋਈ ਮੰਨਦਾ ਵਾ, ਉਹਦੇ ਰੱਬ ਨੇ ਸਾਨੂੰ ਭੇਜਣਾ। ਰੱਬ ਦਾ ਬੰਦਾ ਵੇਖ ਕੇ ਜਾਈਦਾ, ਸੇਵਾ ਕਰੀਦੀ, ਕਰਕੇ ਦਿਖਾਲਦੀ ਦਾ, ਸੀਸਾਂ ਦਿੰਦੇ ਨੇ ਲੋਕ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਵੀਰ ਜੀ। ਬਾਕੀ ਲਾਈਕ, ਸ਼ੇਅਰ, ਸਪੋਰਟ ਜ਼ਰੂਰ ਕਰਿਓ ਮੇਰਾ ਭਰਾ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।